ਮਰਜ਼ੀ ਔਕੜ ਆਉਣ, ਮੀਂਹ ਆਵੇ, ਹਨੇਰੀ ਆਵੇ, ਤੂਫਾਨ ਆਵੇ, ਜੋ ਮਰਜ਼ੀ ਆਵੇ, ਮੈਂ ਆਪਣੇ ਗੋਲ ਤੱਕ ਪਹੁੰਚਣਾ ਹੀ ਪਹੁੰਚਣਾ ਵਾ। ਇਸੇ ਤਰ੍ਹਾਂ ਤੁਸੀਂ ਵੀ ਅਗਰ ਆਪਣੀ ਜ਼ਿੰਦਗੀ ਦੇ ਵਿੱਚ ਕੁਛ ਕਰਨਾ ਚਾਹੁੰਦੇ ਹੋ, ਅੱਗੇ ਵਧਣਾ ਚਾਹੁੰਦੇ ਹੋ, ਤੇ ਇੱਕ ਸਫਲ ਇਨਸਾਨ ਬਣਨਾ ਚਾਹੁੰਦੇ ਹੋ, ਤੁਸੀਂ ਕੰਮ ਕਰੋਗੇ, ਆਪਣਾ ਲਕਸ਼ ਤੈਅ ਕਰ ਲਓਗੇ, ਮੈਂ ਕਹਿੰਦਾ ਤੁਸੀਂ ਲੱਖਪਤੀ ਨਹੀਂ, ਤੁਸੀਂ ਕਰੋੜਪਤੀ ਬਣ ਜਾਓਗੇ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Change Your Life the Secret ਦੇ ਵਿੱਚ। ਸੋ ਦੋਸਤੋ, ਜਿਹੜਾ ਸਾਡਾ ਅੱਜ ਦੀ ਵੀਡੀਓ ਦਾ ਟੌਪਿਕ ਆ ਉਹ ਹੋਏਗਾ ਜੀ, ਅਗਰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਬਣਨਾ ਚਾਹੁੰਦੇ ਹੋ, ਅੱਗੇ ਵਧਣਾ ਚਾਹੁੰਦੇ ਹੋ, ਇੱਕ ਕਾਮਯਾਬ ਸਫਲ ਆਦਮੀ ਬਣਨਾ ਚਾਹੁੰਦੇ ਹੋ, ਤਾਂ ਸਭ ਤੋਂ ਪਹਿਲਾਂ ਆਪਣਾ ਇੱਕ ਲਕਸ਼ ਤੈਅ ਕਰੋ। ਜਦੋਂ ਤੱਕ ਤੁਸੀਂ ਆਪਣਾ ਲਕਸ਼ ਤੈਅ ਨਹੀਂ ਕਰੋਗੇ, ਉਦੋਂ ਤੱਕ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਵੀ ਸਕਸੈਸ ਨਹੀਂ ਹੋ ਸਕੋਗੇ, ਕਦੇ ਵੀ ਸਫਲ ਨਹੀਂ ਹੋ ਸਕੋਗੇ। ਮੰਨ ਲਓ ਤੁਸੀਂ ਕਿਸੇ ਵੀ ਫੀਲਡ ਦੇ ਵਿੱਚ ਤੁਸੀਂ ਕੰਮ ਕਰਦੇ ਹੋ, ਜਦੋਂ ਤੱਕ ਤੁਹਾਡਾ ਇੱਕ ਲਕਸ਼ ਨਹੀਂ ਨਾ ਹੋਵੇਗਾ ਤਾਂ ਤੁਸੀਂ ਕਦੇ ਵੀ ਕਾਮਯਾਬ ਨਹੀਂ ਹੋਵੋਗੇ। ਅਗਰ ਤੁਸੀਂ ਦੇਖੋ ਬਿਨਾਂ ਲਕਸ਼ ਤੋਂ ਬਿਨਾਂ, ਅਗਰ ਮੰਨ ਲਓ ਤੁਹਾਡਾ ਲਕਸ਼ ਹੀ ਨਹੀਂ ਹੈਗਾ, ਤਾਂ ਤੁਸੀਂ ਇੱਧਰ ਉੱਧਰ ਭੱਜਦੇ ਫਿਰੀ ਜਾਓਗੇ। ਮੰਨ ਲਓ ਕਿ ਇਹ ਲਓ, ਚਾਹੇ ਕੁੱਤਾ ਲਾ ਲਓ, ਚਾਹੇ ਕੋਈ ਵੀ ਚੀਜ਼ ਲਗਾ ਲਓ, ਉਹਦਾ ਕੋਈ ਲਕਸ਼ ਨਹੀਂ ਹੁੰਦਾ ਹੈਗਾ, ਉਹਨੇ ਕਿੱਥੇ ਜਾਣਾ ਵਾ, ਉਹ ਇੱਧਰ ਉੱਧਰ ਭਟਕਦਾ ਫਿਰੀ ਜਾਂਦਾ ਹੁੰਦਾ, ਉਹ ਯਾਨੀ ਕਿ ਉਹ ਟਾਈਮ ਪਾਸ ਜਿਹਾ ਕਰਦਾ ਫਿਰੀ ਜਾਂਦਾ ਵਾ। ਜਦੋਂ ਤੱਕ ਤੁਹਾਡੇ ਕੋਲ ਤੁਹਾਡਾ ਲਕਸ਼ ਨਹੀਂ ਨਾ ਹੋਏਗਾ, ਉਦੋਂ ਤੱਕ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਗੋਲ ਤੱਕ ਤੁਸੀਂ ਪਹੁੰਚ ਹੀ ਨਹੀਂ ਸਕਦੇ ਹੈਗੇ। ਸਭ ਤੋਂ ਪਹਿਲਾਂ ਤੁਸੀਂ ਆਪਣਾ ਇੱਕ ਲਕਸ਼ ਤੈਅ ਕਰੋ। ਮੰਨ ਕੇ ਚੱਲੋ ਤੁਸੀਂ ਇੱਕ ਤੁਸੀਂ ਇੰਜੀਨੀਅਰਿੰਗ ਕਰਕੇ ਤੁਸੀਂ ਇੰਜੀਨੀਅਰ ਬਣਨਾ ਚਾਹੁੰਦੇ ਹੋ, ਤੁਸੀਂ ਤੁਸੀਂ ਜਦੋਂ ਤੁਸੀਂ ਤੁਹਾਡਾ ਯਾਨੀ ਕਿ ਐਮ ਹੈਗਾ ਵਾ, ਤੁਹਾਡਾ ਲਕਸ਼, ਇਹ ਲਕਸ਼ ਤੁਹਾਡਾ ਤੈਅ ਹੋ ਗਿਆ, ਤੁਸੀਂ ਇੰਜੀਨੀਅਰ ਬਣਨਾ ਹੀ ਬਣਨਾ ਵਾ, ਤਾਂ ਫਿਰ ਯਾਨੀ ਕਿ ਤੁਹਾਡਾ ਉਹ ਲਕਸ਼ ਇੱਕ ਤੈਅ ਹੋ ਗਿਆ ਵੀ ਮੈਂ ਉਸ ਲੈਵਲ ਤੱਕ ਜਾਣਾ ਹੀ ਜਾਣਾ ਵਾ। ਜਦੋਂ ਤੁਹਾਡਾ ਲਕਸ਼ ਹੀ ਨਹੀਂ ਤੁਹਾਡਾ ਕਲੀਅਰ ਹੈਗਾ, ਸਪਸ਼ਟ ਹੈਗਾ, ਤਾਂ ਉਦੋਂ ਤੱਕ ਤੁਸੀਂ ਕੁਛ ਨਹੀਂ ਕਰ ਸਕਦੇ ਹੈਗੇ। ਹੁਣ ਤੁਸੀਂ ਮੰਨ ਲਓ ਤੁਸੀਂ ਇੰਜੀਨੀਅਰ ਬਣਨਾ ਚਾਹੁੰਦੇ ਹੋ, ਯਾਨੀ ਕਿ ਤੁਸੀਂ ਇੰਜੀਨੀਅਰਿੰਗ ਕਰਕੇ ਇੰਜੀਨੀਅਰ ਬਣਨਾ ਚਾਹੁੰਦੇ ਹੋ, ਇੱਕ ਟੋਪ ਦਾ ਵਧੀਆ ਬਣਨਾ ਚਾਹੁੰਦੇ ਹੋ, ਤਾਂ ਤੁਸੀਂ ਫਿਰ ਤੁਹਾਡਾ ਲਕਸ਼ ਜਦੋਂ ਇੱਕ ਵਾਰੀ ਤੈਅ ਹੋ ਗਿਆ, ਤੁਸੀਂ ਉਸ ਮੁਤਾਬਿਕ ਕੰਮ ਕਰਨਾ ਸ਼ੁਰੂ ਕਰ ਦੋਗੇ। ਜਿਵੇਂ ਮੰਨ ਕੇ ਚੱਲੋ ਮੈਂ ਇੱਕ ਐਡੀਟਿੰਗ ਦਾ ਕੋਰਸ ਕਰਨਾ ਚਾਹੁੰਦਾ, ਫਿਲਮ ਐਡੀਟਿੰਗ ਐਡੀਟਿੰਗ ਦਾ ਫਿਲਮ ਐਡੀਟਿੰਗ ਦਾ ਕੰਮ ਕਰਨਾ ਚਾਹੁੰਦਾ, ਵੀ ਐਫ ਐਕਸ ਦਾ ਮੈਂ ਕੰਮ ਕਰਨਾ ਚਾਹੁੰਦਾ ਵਾਂ, ਯਾਨੀ ਕਿ ਇਹ ਮੇਰਾ ਲਕਸ਼ ਨਿਰਧਾਰਤ ਹੋ ਗਿਆ, ਇਹ ਮੈਂ ਆਪਣਾ ਲਕਸ਼ ਮੰਨ ਲਿਆ ਵੀ ਮੈਂ ਇਹ ਆਪਣਾ ਜਿਹੜਾ ਵਾ ਲਕਸ਼ ਵੀ ਪ੍ਰਾਪਤ ਕਰਨਾ ਹੀ ਕਰਨਾ ਵਾ। ਉਸੇ ਮੁਤਾਬਿਕ ਫਿਰ ਮੈਂ ਆਪਣੀ ਜਿਹੜੀ ਮੇਰੀ ਪੜ੍ਹਾਈ ਆ ਮੈਂ ਉਸ ਤਰ੍ਹਾਂ ਦੀ ਕਰਨੀ ਸ਼ੁਰੂ ਕਰ ਦਾਂਗਾ, ਜਾਂ ਕਿਸੇ ਇੰਸਟੀਚਿਊਟ ਦੇ ਵਿੱਚ ਮੈਂ ਦਾਖਲਾ ਲੈ ਲਾਂਗਾ ਜਿਹਦੇ ਵਿੱਚ ਐਡੀਟਿੰਗ ਦੇ ਵੀ ਐਫ ਐਕਸ ਵਗੈਰਾ ਸਿਖਾਉਂਦੇ ਹੋਣ, ਕਿਉਂਕਿ ਮੈਂ ਇਹ ਇਹ ਐਮ ਆਪਣਾ ਪੂਰਾ ਕਰਨਾ ਹੀ ਕਰਨਾ ਵਾ, ਇਸ ਐਮ ਤੱਕ ਮੈਂ ਪਹੁੰਚਣਾ ਹੀ ਪਹੁੰਚਣਾ ਵਾ। ਸੋ ਜਦੋਂ ਤੱਕ ਤੁਸੀਂ ਆਪਣਾ ਕੋਈ ਲਕਸ਼ ਨਿਰਧਾਰਤ ਨਹੀਂ ਕਰੋਗੇ, ਆਪਣਾ ਲਕਸ਼ ਤੁਸੀਂ ਮੰਨੋਗੇ ਨਹੀਂ, ਉਦੋਂ ਤੱਕ ਤੁਸੀਂ ਜ਼ਿੰਦਗੀ ਦੇ ਵਿੱਚ ਕੁਝ ਨਹੀਂ ਕਰ ਸਕਦੇ, ਕਿ ਤੁਸੀਂ ਇੱਧਰ ਉੱਧਰ ਬਸ ਟੱਕਰਾਂ ਮਾਰਦੇ ਫਿਰੀ ਜਾਓਗੇ। ਅਗਰ ਤੁਸੀਂ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣਾ ਚਾਹੁੰਦੇ ਹੋ, ਸਕਸੈਸ ਹੋਣਾ ਚਾਹੁੰਦੇ ਹੋ, ਤਾਂ ਤੁਸੀਂ ਆਪਣਾ ਲਕਸ਼ ਸਭ ਤੋਂ ਪਹਿਲਾਂ ਆਪਣਾ ਇੱਕ ਲਕਸ਼, ਆਪਣਾ ਗੋਲ ਆ, ਜੋ ਵੀ ਤੁਹਾਡਾ ਗੋਲ ਆ ਉਹ ਤੁਸੀਂ ਤੈਅ ਕਰ ਲਓ। ਉਦਾਹਰਨ ਦੇ ਤੌਰ 'ਤੇ ਮੈਂ ਤੁਹਾਨੂੰ ਇੱਕ ਹੋਰ ਉਦਾਹਰਨ ਦੇ ਕੇ ਸਮਝਾਉਂਦਾ ਵਾਂ। ਮੰਨ ਕੇ ਚੱਲੋ ਮੈਂ ਪਟਿਆਲੇ ਤੋਂ ਜੰਮੂ ਜਾਣਾ ਚਾਹੁੰਦਾ ਵਾਂ। ਹੁਣ ਇਹ ਮੇਰਾ ਲਕਸ਼ ਹੋ ਗਿਆ, ਇਹ ਮੇਰਾ ਲਕਸ਼ ਹੋ ਗਿਆ ਵੀ ਮੈਂ ਪਟਿਆਲੇ ਤੋਂ ਪਟਿਆਲਾ ਤੋਂ ਜੰਮੂ ਜਾਣਾ ਚਾਹੁੰਦਾ ਮੈਂ, ਪਟਿਆਲਾ ਤੋਂ ਜੰਮੂ ਜਾਣਾ ਚਾਹੁੰਦਾ ਮੈਂ, ਇਹ ਮੇਰਾ ਲਕਸ਼ ਹੋ ਗਿਆ ਜੰਮੂ। ਪਟਿਆਲੇ ਮੈਂ ਜਾ ਤੋਂ ਤੁਰਨਾ ਵਾ ਅਤੇ ਮੈਂ ਜੰਮੂ ਪਹੁੰਚਣਾ ਵਾ, ਇਹ ਮੇਰਾ ਲਕਸ਼ ਹੋ ਗਿਆ ਅਤੇ ਇੱਥੋਂ ਮੈਂ ਤੁਰਨਾ ਵਾ, ਯਾਨੀ ਕਿ ਇੱਥੋਂ ਮੈਂ ਸ਼ੁਰੂਆਤ ਕਰਨੀ ਆ ਅਤੇ ਇਹ ਮੇਰਾ ਐਂਡ ਪੁਆਇੰਟ ਆ, ਇਹ ਇਹ ਮੇਰਾ ਐਂਡ ਪੁਆਇੰਟ ਆ। ਮੈਨੂੰ ਜਿੰਨੀਆਂ ਮਰਜ਼ੀ ਔਕੜਾਂ ਆਉਣ, ਮੀਂਹ ਆਵੇ, ਹਨੇਰੀ ਆਵੇ, ਤੂਫਾਨ ਆਵੇ, ਜੋ ਮਰਜ਼ੀ ਆਵੇ, ਮੈਂ ਆਪਣੇ ਗੋਲ ਤੱਕ ਪਹੁੰਚਣਾ ਹੀ ਪਹੁੰਚਣਾ ਵਾ। ਮੈਂ ਇੱਥੋਂ ਚੱਲ ਕੇ ਆਪਣੇ ਗੋਲ ਤੱਕ ਪਹੁੰਚਣਾ ਹੀ ਪਹੁੰਚਣਾ, ਇਹ ਮੇਰਾ ਲਕਸ਼ ਆ ਜੰਮੂ ਤੱਕ ਪਹੁੰਚਣ ਦਾ। ਅਤੇ ਜੋ ਮਰਜ਼ੀ ਹੋਵੇ, ਜਿੰਨੀਆਂ ਮਰਜ਼ੀ ਪ੍ਰੋਬਲਮ ਆਉਣ, ਹਾਂ ਉਹ ਗੱਲ ਵੱਖਰੀ ਆ ਮੈਂ ਇੱਕ ਦਿਨ ਲੇਟ ਪਹੁੰਚਾਂ ਜਾਂ ਫਿਰ ਮੈਂ ਦੋ ਦਿਨ ਲੇਟ ਪਹੁੰਚਾਂ, ਉਹ ਮੇਰੇ 'ਤੇ ਡਿਪੈਂਡ ਕਰਦਾ, ਪਰ ਮੈਂ ਪਹੁੰਚਾਂਗਾ ਜ਼ਰੂਰ ਉੱਥੇ, ਇੱਕ ਨਾ ਇੱਕ ਦਿਨ ਉੱਥੇ ਪਹੁੰਚਾਂਗਾ ਜ਼ਰੂਰ। ਜੋ ਵੀ ਮੇਰਾ ਕਰਤੱਵ ਮੈਂ ਲਕਸ਼ ਆਪਣਾ ਧਾਰ ਲਿਆ, ਉੱਥੇ ਮੈਂ ਜਾਣਾ ਹੀ ਜਾਣਾ ਵਾ। ਇਸੇ ਤਰ੍ਹਾਂ ਮੰਨ ਕੇ ਚੱਲ ਜਾਓ, ਮੰਨ ਕੇ ਚੱਲੋ ਬੱਸ ਡਰਾਈਵਰ ਆ, ਇਹਨੇ ਬੱਸ ਡਰਾਈਵਰ ਨੇ ਪਟਿਆਲੇ ਤੋਂ ਚੱਲ ਕੇ ਜੰਮੂ ਤੱਕ ਪਹੁੰਚਣਾ ਵਾ। ਇਹਨੇ ਲਕਸ਼ ਨਿਰਧਾਰਤ ਕਰ ਲਿਆ ਵੀ ਮੈਂ ਜੰਮੂ ਜਾਣਾ, ਜਿਹੜੀਆਂ ਮੇਰੇ ਅੰਦਰ ਸਵਾਰੀਆਂ ਬੈਠੀਆਂ ਨੇ ਬੱਸ ਦੇ ਵਿੱਚ, ਇਹਨਾਂ ਨੂੰ ਮੈਂ ਜੰਮੂ ਕਿਸੇ ਨਾ ਕਿਸੇ ਤਰ੍ਹਾਂ ਪ- ਤਰੀਕੇ ਨਾਲ ਮੈਂ ਪਹੁੰਚਾਉਣਾ ਹੀ ਪਹੁੰਚਾਉਣਾ ਵਾ। ਤਾਂ ਇਹ ਕੀ ਕਰੇਗਾ, ਇੱਥੋਂ ਜਦੋਂ ਪਟਿਆਲੇ ਤੋਂ ਚੱਲੇਗਾ, ਇਹਨੂੰ ਰਸਤੇ ਦੇ ਵਿੱਚ ਜਿੰਨੀਆਂ ਮਰਜ਼ੀ ਔਕੜਾਂ ਆ ਜਾਣ, ਪਰ ਇਹਨੇ ਜਿਹੜੀਆਂ ਵਿੱਚ ਸਵਾਰੀਆਂ ਬਿਠਾਈਆਂ ਨੇ ਜੰਮੂ ਦੀਆਂ, ਇਹਨਾਂ ਨੇ ਉਹਨਾਂ ਨੂੰ ਜੰਮੂ ਤੱਕ ਪਹੁੰਚਾਉਣਾ ਹੀ ਪਹੁੰਚਾਉਣਾ ਵਾ। ਚਾਹੇ ਅੱਧਾ ਘੰਟਾ ਲੇਟ ਪਹੁੰਚਾਵੇ, ਚਾਹੇ ਦੋ ਘੰਟੇ ਲੇਟ ਪਹੁੰਚਾਵੇ, ਚਾਹੇ ਚਾਰ ਘੰਟੇ ਲੇਟ ਪਹੁੰਚਾਵੇ, ਲੇਕਿਨ ਪਹੁੰਚਾਏਗਾ ਹੀ ਪਹੁੰਚਾਏਗਾ। ਇਸੇ ਤਰ੍ਹਾਂ ਤੁਸੀਂ ਵੀ ਅਗਰ ਆਪਣੀ ਜ਼ਿੰਦਗੀ ਦੇ ਵਿੱਚ ਕੁਛ ਕਰਨਾ ਚਾਹੁੰਦੇ ਹੋ, ਅੱਗੇ ਵਧਣਾ ਚਾਹੁੰਦੇ ਹੋ ਅਤੇ ਇੱਕ ਸਫਲ ਇਨਸਾਨ ਬਣਨਾ ਚਾਹੁੰਦੇ ਹੋ, ਤਾਂ ਤੁਹਾਨੂੰ ਆਪਣਾ ਇੱਕ ਲਕਸ਼ ਪਹਿਲਾਂ ਤੈਅ ਕਰਨਾ ਪਏਗਾ। ਇਹ ਨਹੀਂ ਹੈਗਾ ਵੀ ਤੁਸੀਂ ਆਪਣਾ ਲਕਸ਼ ਅੱਜ ਤੁਸੀਂ ਸੋਚਿਆ ਵੀ ਮੈਂ ਇੰਜੀਨੀਅਰ ਬਣਨਾ ਚਾਹੁੰਦਾ ਵਾਂ, ਕੱਲ੍ਹ ਨੂੰ ਤੁਸੀਂ ਆਪਣਾ ਲਕਸ਼ ਜਿਹੜਾ ਚੇਂਜ ਕਰ ਲਓ, ਤੁਸੀਂ ਕਹੋ ਨਹੀਂ ਜੀ ਮੈਂ ਇੰਜੀਨੀਅਰ ਨਹੀਂ ਬਣਨਾ ਗਾ, ਛੱਡ ਪਰਾਂ, ਮੈਂ ਇੱਕ ਸਪੋਰਟਸ ਪਰਸਨ ਬਣਾਂਗਾ ਅਤੇ ਫਿਰ ਮੈਂ ਓਲੰਪਿਕ ਖੇਲਾਂਗਾ। ਫਿਰ ਤੁਸੀਂ ਦੇਖਿਆ ਇੱਕ ਦਿਨ ਗਰਾਊਂਡ ਦੇ ਵਿੱਚ ਗਏ, ਗਰਾਊਂਡ ਦੇ ਵਿੱਚ ਤੁਹਾਡੇ ਤੋਂ ਗੱਲ ਨਹੀਂ ਬਣੀ, ਤੁਸੀਂ ਥੱਕ ਹਾਰ ਗਏ, ਤੁਸੀਂ ਕਹਿੰਦੇ ਨਹੀਂ ਯਾਰ ਮੈਂ ਨਹੀਂ, ਮੈਂ ਬੋਡੀ ਬਿਲਡਰ ਦੇਖ ਲਿਆ ਤੁਸੀਂ ਕੋਈ, ਤੁਸੀਂ ਸੋਚਿਆ ਵੀ ਯਾਰ ਮੈਂ ਬੋਡੀ ਬਿਲਡਿੰਗ ਕਰਨੀ ਸ਼ੁਰੂ ਕਰ ਦੇਣਾ, ਤਾਂ ਤੁਸੀਂ ਬੋਡੀ ਬਿਲਡਿੰਗ ਵੱਲ ਵੜ ਗਏ, ਹੈ ਨਾ। ਯਾਨੀ ਕਿ ਤੁਹਾਡਾ ਲਕਸ਼ ਹੀ ਨਹੀਂ ਤੁਹਾਡਾ ਨਿਰਧਾਰਤ ਹੋ ਰਿਹਾ, ਤੁਹਾਡਾ ਲਕਸ਼ ਹੀ ਤੁਹਾਡੇ ਕੋਲੋਂ ਤੈਅ ਹੋ ਰਿਹਾ, ਤਾਂ ਤੁਸੀਂ ਜ਼ਿੰਦਗੀ 'ਚ ਕੀ ਕਰੋਗੇ? ਕੁਛ ਵੀ ਨਹੀਂ ਕਰ ਸਕਦੇ। ਤੁਸੀਂ ਆਹ ਚਾਰ ਪੰਜ ਦਿਨ ਤੋਂ ਤੁਸੀਂ ਪਹਿਲਾਂ ਹੀ ਖਰਾਬ ਕਰਤੇ। ਤੁਸੀਂ ਇਸੇ ਤਰ੍ਹਾਂ ਜਦੋਂ ਤੱਕ ਤੁਸੀਂ ਆਪਣਾ ਲਕਸ਼ ਨਹੀਂ ਤੈਅ ਕਰਦੇ ਹੈਗੇ, ਕਦੇ ਉਹ ਸੋਚਣ ਲੱਗ ਜਾਂਦੇ ਹੋ, ਕਦੇ ਕੁਛ ਸੋਚਣ ਲੱਗ ਜਾਂਦੇ ਹੋ, ਕਦੇ ਕੁਛ ਸੋਚਣ ਲੱਗ ਜਾਂਦੇ ਹੋ, ਤੁਹਾਡਾ ਦਿਮਾਗ ਵੀ ਪਜ਼ਲ ਹੁੰਦਾ ਰਹਿੰਦਾ ਵਾ ਅਤੇ ਤੁਸੀਂ ਖੁਦ ਵੀ ਪਜ਼ਲ ਹੁੰਦੇ ਰਹਿੰਦੇ ਹੋ। ਇਹਦੇ ਨਾਲ ਕੀ ਆ, ਤੁਹਾਡਾ ਜਿਹੜਾ ਸਮਾਂ, ਤੁਹਾਡਾ ਸਮਾਂ ਬਰਬਾਦ ਹੋ ਜਾਂਦਾ ਵਾ। ਇਹਦੇ ਨਾਲ ਤੁਹਾਡਾ ਸਮਾਂ ਬਰਬਾਦ ਹੋ ਰਿਹਾ ਵਾ, ਹੋਰ ਕੁਛ ਨਹੀਂ ਹੈਗਾ। ਕਿਉਂਕਿ ਜਿਹੜਾ ਤੁਸੀਂ ਇਹ ਸਮਾਂ ਬਰਬਾਦ ਕਰ ਲਿਆ, ਜੇ ਤੁਸੀਂ ਇੱਕ ਵਾਰੀ ਆਪਣੇ ਮਨ ਦੇ ਵਿੱਚ ਠਾਣ ਲਓ, ਤੁਸੀਂ ਮਨ ਦੇ ਵਿੱਚ ਧਾਰ ਲਓ, ਤੁਹਾਡਾ ਜਿਹੜਾ ਲਕਸ਼ ਆ ਤੁਸੀਂ ਉੱਥੇ ਪਹੁੰਚਣਾ ਹੀ ਪਹੁੰਚਣਾ ਵਾ। ਜਿਹੜੇ ਤੁਸੀਂ ਇਹ ਚਾਰ ਪੰਜ ਦਿਨ ਖਰਾਬ ਕੀਤੇ ਆ, ਕਿਉਂ ਨਾ ਤੁਸੀਂ ਉਸੇ ਲਕਸ਼ ਪਿੱਛੇ ਤੁਸੀਂ ਲੱਗਦੇ ਤਾਂ ਤੁਸੀਂ ਕਿਤੇ ਦੇ ਕਿਤੇ ਪਹੁੰਚ ਜਾਂਦੇ। ਸੋ ਇਸ ਕਰਕੇ ਅਗਰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕੁਛ ਕਰਨਾ ਚਾਹੁੰਦੇ ਹੋ, ਅਗਰ ਜ਼ਿੰਦਗੀ ਦੇ ਵਿੱਚ ਅੱਗੇ ਵਧਣਾ ਚਾਹੁੰਦੇ ਹੋ, ਚਾਹੇ ਦੇਖੋ ਤੁਸੀਂ ਕਹਿੰਦੇ ਵੀ ਯਾਰ ਮੈਂ ਅਮੀਰ ਬਣਨਾ ਚਾਹੁੰਦਾ ਵਾਂ, ਇੱਕ ਅਮੀਰ ਇਨਸਾਨ ਬਣਨਾ ਵਾ ਚਾਹੁੰਦਾ ਵਾਂ, ਮੈਂ ਗਰੀਬ ਨਹੀਂ ਮੈਂ ਰਹਿਣਾ ਚਾਹੁੰਦਾ ਹੈਗਾ। ਤੁਸੀਂ ਇਹ ਗੱਲ ਸੋਚਦੇ ਹੋ, ਅਗਰ ਤੁਸੀਂ ਇਹ ਗੱਲ ਸੋਚ ਲੈਂਦੇ ਹੋ ਤਾਂ ਅਮੀਰ ਬਣਨ ਵਾਸਤੇ ਇਹ ਤੁਹਾਡਾ ਇੱਕ ਲਕਸ਼ ਹੋ ਗਿਆ। ਹੁਣ ਜਦੋਂ ਤੁਹਾਨੂੰ ਪਤਾ ਵਾ ਯਾਰ ਵੀ ਮੈਂ ਅਮੀਰ ਬਣਨਾ ਵਾ, ਇਹ ਤੁਹਾਡਾ ਲਕਸ਼ ਨਿਰਧਾਰਤ ਹੋ ਗਿਆ, ਤਾਂ ਆਟੋਮੈਟਿਕ ਤੁਹਾਨੂੰ ਪਤਾ ਵਾ ਜੇ ਅਮੀਰ ਐਵੇਂ ਤਾਂ ਮੈਂ ਹੋ ਨਹੀਂ ਸਕਦਾ ਹੈਗਾ, ਮੈਨੂੰ ਕੰਮ ਕਰਨਾ ਪਏਗਾ ਅਤੇ ਜਿਹੜੇ ਮੈਂ ਪੈਸੇ ਕਮਾਵਾਂਗਾ ਮੈਨੂੰ ਹੋਰ ਪਾਸੇ ਇਨਵੈਸਟਮੈਂਟ ਕਰਨੇ ਪੈਣਗੇ। ਪੈਸੇ ਦੀ ਜਦੋਂ ਮੈਂ ਇਨਵੈਸਟ ਕਰਾਂਗਾ ਜਾਂ ਕਿਤੇ ਇਨਵੈਸਟ ਇੱਦਾਂ ਕਰਦਾ ਜਾਵਾਂਗਾ ਵੀ ਉੱਥੋਂ ਫਿਰ ਮੈਨੂੰ ਇੰਨੇ ਤੋਂ ਇੰਨੇ ਪੈਸੇ ਇਕੱਠੇ ਹੋਣਗੇ ਜਾਂ ਹੋਰ ਹੋਊਗਾ ਜਾਂ ਕੁਛ ਵੀ ਹੋਊਗਾ, ਹੈ ਨਾ। ਕਿਉਂਕਿ ਤੁਹਾਡੇ ਮਨ ਦੇ ਅੰਦਰ, ਤੁਹਾਡੇ ਦਿਮਾਗ ਦੇ ਅੰਦਰ ਇੱਕ ਲਕਸ਼ ਤਾਂ ਤੁਸੀਂ ਨਿਰਧਾਰਤ ਕਰ ਲਿਆ ਨਾ ਵੀ ਮੈਂ ਅਮੀਰ ਬਣਨਾ ਹੀ ਬਣਨਾ ਵਾ ਕਿਸੇ ਨਾ ਕਿਸੇ ਤਰ੍ਹਾਂ, ਫਿਰ ਤੁਹਾਡਾ ਦਿਮਾਗ ਵੀ ਨਾ ਤੁਹਾਨੂੰ ਉਸੇ ਤਰ੍ਹਾਂ ਦੇ ਮਤਲਬ ਅਮੀਰ ਹੋਣ ਦੇ ਤੁਹਾਨੂੰ ਤਰੀਕੇ ਦੇਣੇ ਸ਼ੁਰੂ ਕਰ ਦੇਗਾ ਵੀ ਤੂੰ ਅਮੀਰ ਹੋਣਾ ਚਾਹੁੰਦਾ ਵੀ ਆਹ ਕਰ, ਹੁਣ ਆਹ ਕਰ, ਐਂ ਕਰ, ਫਲਾਣਾ ਕਰ, ਢਿਮਕਾਣਾ ਕਰ, ਤੁਹਾਨੂੰ ਬਹੁਤ ਸਾਰੇ ਤਰੀਕੇ ਦੇ ਦੇਗਾ ਤੇ ਤੁਸੀਂ ਕੰਮ ਵੀ ਦਿਲ ਨਾਲ ਕਰੋਗੇ ਤੁਸੀਂ। ਹਾਂ ਵੀ ਕਿਉਂ? ਕਿਉਂਕਿ ਤੁਸੀਂ ਅਮੀਰ ਹੋਣਾ ਵਾ, ਦਿਲੋਂ ਵੀ ਤੁਸੀਂ ਕੰਮ ਕਰੋਗੇ, ਤੁਹਾਡਾ ਦਿਮਾਗ ਜਿਹੜਾ ਤੁਹਾਨੂੰ ਆਟੋਮੈਟਿਕ ਹੀ ਬਹੁਤ ਵਧੀਆ ਤਰੀਕੇ ਦੇਣੇ ਸ਼ੁਰੂ ਕਰ ਦੇਗਾ ਤੁਹਾਨੂੰ। ਤੁਸੀਂ ਦੇਖੋ ਦਿਨੇ ਵੀ ਕੰਮ ਕਰੋਗੇ, ਰਾਤ ਨੂੰ ਵੀ ਕੰਮ ਕਰੋਗੇ। ਜਿੱਥੇ ਤੁਸੀਂ ਦਸ ਘੰਟੇ ਸੌਂਦੇ ਸੀ ਨਾ, ਉੱਥੇ ਤੁਸੀਂ ਸਿਰਫ ਛੇ ਘੰਟੇ ਸੋਵੋਗੇ, ਤੁਸੀਂ ਉਹ ਚਾਰ ਘੰਟੇ ਬਚਾ ਕੇ ਰੱਖੋਗੇ। ਕਿਉਂ? ਕਿਉਂਕਿ ਤੁਸੀਂ ਅਮੀਰ ਬਣਨਾ ਵਾ, ਤੁਸੀਂ ਲਕਸ਼ ਤੈਅ ਕਰ ਲਿਆ। ਹਾਂ, ਤੁਸੀਂ ਇਹ ਜਿਹੜਾ ਅਮੀਰ ਬਣਨ ਦਾ ਤੁਸੀਂ ਲਕਸ਼ ਤੈਅ ਕੀਤਾ, ਇਹ ਨਹੀਂ ਹੈਗਾ ਵੀ ਤੁਸੀਂ ਅੱਸੀ ਸਾਲ ਦੀ ਉਮਰ ਦੇ ਵਿੱਚ ਤੁਸੀਂ ਅਮੀਰ ਬਣੋ। ਤੁਸੀਂ ਸੋਚੋ ਵੀ ਯਾਰ ਮੈਂ ਪੰਜ ਸਾਲ ਤੱਕ, ਹੁਣ ਇਹ ਦੋ ਹਜ਼ਾਰ ਚੌਵੀ ਚੱਲਦਾ ਪਿਆ, ਚੋ ਦੋ ਹਜ਼ਾਰ ਚੌਵੀ ਚੱਲਦਾ ਪਿਆ, ਤੁਸੀਂ ਇਹ ਸੋਚ ਲਓ ਵੀ ਦੋ ਹਜ਼ਾਰ ਸਤਾਈ ਜਾਂ ਦੋ ਹਜ਼ਾਰ ਅਠਾਈ ਦੇ ਵਿੱਚ ਮੈਂ ਅਮੀਰ ਬਣਨਾ ਹੀ ਬਣਨਾ, ਮੈਂ ਕਰੋੜਪਤੀ ਬਣਨਾ ਹੀ ਬਣਨਾ, ਮੈਂ ਲੱਖਪਤੀ ਬਣਨਾ ਹੀ ਬਣਨਾ ਵਾ। ਇਹ ਹੋ ਗਿਆ ਤੁਹਾਡਾ ਸੌ ਲਕਸ਼ ਤੈਅ ਹੋ ਗਿਆ। ਹੁਣ ਤੁਸੀਂ ਆਟੋਮੈਟਿਕ ਇਹਦੇ ਮੁਤਾਬਿਕ ਕੰਮ ਕਰਨਾ ਸ਼ੁਰੂ ਕਰ ਦੋਗੇ, ਤੁਸੀਂ ਦਿਨ ਰਾਤ ਇੱਕ ਕਰ ਦੋਗੇ। ਤਾਂ ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਜਦੋਂ ਤੁਸੀਂ ਇਸ ਤਰ੍ਹਾਂ ਕੰਮ ਕਰਨ ਲੱਗ ਗਿਆ, ਤਾਂ ਤੁਸੀਂ ਲਕਸ਼ ਆਪਣੇ ਤੈਅ ਕਰਨੇ ਸ਼ੁਰੂ ਕਰਤੇ, ਤਾਂ ਮੈਂ ਕਹਿੰਦਾ ਵਾਂ ਤੁਸੀਂ ਹੰਡਰਡ ਪਰਸੈਂਟ, ਸੌ ਪਰਸੈਂਟ ਤੁਸੀਂ ਕਾਮਯਾਬ ਹੋਵੋਗੇ, ਤੁਸੀਂ ਅਮੀਰ ਬਣ ਜਾਵੇ। ਤੁਸੀਂ ਸੋਚਿਆ ਸੀ ਮੈਂ ਲੱਖਪਤੀ ਬਣਨਾ ਵਾ, ਤੁਸੀਂ ਸੋਚਿਆ ਸੀ ਯਾਰ ਮੈਂ ਤਾਂ ਲੱਖਪਤੀ ਬਣਨਾ ਵਾ, ਪਰ ਜਦੋਂ ਤੁਸੀਂ ਇੰਨੀ ਸਪੀਡ ਨਾਲ ਤੁਸੀਂ ਕੰਮ ਕਰੋਗੇ, ਆਪਣਾ ਲਕਸ਼ ਤੈਅ ਕਰ ਲਓਗੇ, ਮੈਂ ਕਹਿੰਦਾ ਤੁਸੀਂ ਲੱਖਪਤੀ ਨਹੀਂ, ਤੁਸੀਂ ਕਰੋੜਪਤੀ ਬਣ ਜਾਓਗੇ, ਗਰੰਟੀ ਆ। ਤੁਸੀਂ ਸੋਚਿਆ ਲੱਖਪਤੀ ਸੀ, ਪਰ ਤੁਸੀਂ ਬਣੋਗੇ ਕਰੋੜਪਤੀ। ਤੁਸੀਂ ਸੋਚਿਆ ਕਰੋੜਪਤੀ ਆ, ਤਾਂ ਤੁਸੀਂ ਅਰਬਪਤੀ ਬਣੋਗੇ। ਤੁਸੀਂ ਪੰਜਾਬੀ ਦੇ ਵਿੱਚ ਕਹਾਣੀ ਸੁਣੀ ਵੀ ਕਹਿੰਦੇ ਰੱਬ ਵੀ ਉਹਦੀ ਮਦਦ ਕਰਦਾ ਵਾ ਜੋ ਆਪਣੀ ਮਦਦ ਆਪ ਕਰਦੇ ਨੇ। ਬਸ ਬਿਲਕੁਲ ਉਹੀ ਆ। ਤੁਸੀਂ ਲੱਖਪਤੀ ਬਣਨ ਵਾਸਤੇ ਤੁਸੀਂ ਲੱਖਪਤੀ ਬਣਨ ਵਾਸਤੇ ਤੁਸੀਂ ਮਿਹਨਤ ਕੀਤੀ ਸੀ, ਤਾਂ ਰੱਬ ਨੇ ਤੁਹਾਡੀ ਮਦਦ ਹੋਰ ਕਰਤੀ, ਤੁਹਾਨੂੰ ਕਰੋੜਪਤੀ ਬਣਾਤਾ ਉਹਨੇ। ਸੋ ਇਸ ਕਰਕੇ ਕੁਝ ਵੀ ਅਗਰ ਜ਼ਿੰਦਗੀ ਦੇ ਵਿੱਚ ਤੁਸੀਂ ਕਰਨਾ ਚਾਹੁੰਦੇ ਹੋ, ਸਭ ਤੋਂ ਪਹਿਲਾਂ ਆਪਣਾ ਇੱਕ ਜਿਹੜਾ ਤੁਹਾਡਾ ਲਕਸ਼ ਆ ਉਹਨੂੰ ਤੈਅ ਕਰੋ। ਤੁਸੀਂ ਜਦੋਂ ਤੱਕ ਤੁਹਾਡਾ ਲਕਸ਼ ਤੈਅ ਨਹੀਂ ਹੋਏਗਾ, ਤੁਸੀਂ ਜ਼ਿੰਦਗੀ ਦੇ ਵਿੱਚ ਕੁਝ ਨਹੀਂ ਕਰ ਸਕਦੇ ਹੈਗੇ। ਅੱਗੇ ਤੁਸੀਂ ਕੁਝ ਬਣਨਾ ਚਾਹੁੰਦੇ ਹੋ, ਪਹਿਲਾਂ ਆਪਣਾ ਲਕਸ਼ ਤੈਅ ਕਰੋ, ਫਿਰ ਉਸ ਦੇ ਮੁਤਾਬਿਕ ਆਪਣੇ ਕੰਮ ਕਰਨੇ ਸ਼ੁਰੂ ਕਰ ਦਿਓ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਹੈ ਜੀ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਆਪਣੇ ਦੋਸਤਾਂ, ਮਿੱਤਰਾਂ, ਰਿਸ਼ਤੇਦਾਰਾਂ ਦੇ ਵਿੱਚ। ਅਗਰ ਤੁਹਾਡਾ ਕੋਈ ਵੀ ਸਵਾਲ ਆ, ਤੁਸੀਂ ਨੀਚੇ comment ਦੇ ਵਿੱਚ ਮੈਨੂੰ ਲਿਖ ਸਕਦੇ ਹੋ। ਜਾਂ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਥੱਲੇ comment ਕਰਕੇ ਦੱਸੋ ਵੀ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।